ਚਾਪ ਦੀ ਆਰਡਰ ਦੇ ਵਿੱਚ ਦੇਰੀ ਕੀ ਹੋ ਗਈ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਦੁਕਾਨ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤਲਵਾਰਾਂ ਚਲਾਈਆਂ ਗਈਆਂ ਨੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਅਣਪਛਾਤੇ ਆਏ ਸਨ ਜਲੰਧਰ ਦੇ ਮਿਲਾਪ ਚੌਕ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਦੁਕਾਨ ਦੇ ਉੱਤੇ ਵੱਡਾ ਹੰਗਾਮਾ ਹੋਇਆ ਹੈ ਜਾਣਕਾਰੀ ਅਨੁਸਾਰ ਨਿਹੰਗ ਬਾਣੇ ਦੇ ਵਿੱਚ ਆਏ ਕੁਝ ਨੌਜਵਾਨਾਂ ਨੇ ਚਾਪ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਭੰਨ ਤੋੜ ਕਰ ਦਿੱਤੀ ਹੈ ਪੀੜਤ ਦੁਕਾਨਦਾਰ ਅਨੁਸਾਰ ਆਰਡਰ ਦੇ ਵਿੱਚ ਦੇਰੀ ਹੋਣ ਕਾਰਨ ਹਮਲਾਵਰਾਂ ਨੇ ਇਸ ਵਾਰਤਾ ਨੂੰ ਅੰਜਾਮ ਦਿੱਤਾ ਹੈ ਹੈਰਾਨੀ ਦੀ ਗੱਲ ਹੈ ਕਿ ਘਟਨਾ ਵਾਲੀ ਥਾਂ ਤੋਂ ਕੁਝ ਹੀ ਦੂਰੀ ਤੇ ਥਾਣਾ ਸਥਿਤ ਹੈ ਇਸ ਦੇ ਬਾਵਜੂਦ ਹਮਲਾਵਰ ਨੰਗੀਆਂ ਤਲਵਾਰਾਂ ਲਹਿਰਾਉਂਦੇ ਹੋਏ ਦਿਖਾਈ ਦਿੱਤੇ ਹਾਂਜੀ ਸਰ ਕੀ ਨਾਮ ਲਟੇ? ਅਜੀ ਮੈਂ ਕੋ ਦੱਤੀ ਚਾਰ ਮੁੰਡੇ ਆਏ ਦਵਾ ਤੇ ਹਾਂਜੀ ਮੈਨੂੰ ਕਹਿੰਦੇ ਹੋਟਲ ਲੇਟ ਹੋ ਗਿਆ। ਹਾਂਜੀ ਭਾਜੀ ਹੋਟਲ ਲੇਟ ਹੋ ਗਿਆ ਤੁਸੀਂ ਨਾਲ ਖਾਓ। ਹਾਂਜੀ ਤੂੰ ਕੱਲ ਕਹਿੰਦਾ ਤੁਹਾਡੇ ਬੈਠੇ ਜਗ੍ਹਾ ਤੇ ਪਰ ਭਾਜੀ ਤੁਹਾਨੂੰ ਮੰਦਰ ਰੇਸੀ ਜਿੱਥੇ ਬੈਠੇ ਜਗ੍ਹਾ ਦਿੱਤੀ ਹੈ ਚਾਹ ਜੇ ਹੋਟਲ ਮੱਝਾ ਜਿੱਥੇ ਜਗ੍ਹਾ ਦੇਣਾ ਮੈਨੂੰ ਜਿੰਨੀ ਕਮੇਸਟੀ ਬੰਦ ਜਗ੍ਹਾ ਦਿੱਤੀ। ਹਾਂਜੀ ਮੈਂ ਉਹਨਾਂ ਨਾਲ ਬੱਤ ਵੀ ਜਿਹੜੀ ਦੱਤੀ ਬੋਲਿਆ। ਮੈਂ ਥੋੜਾ ਬੈ ਵੀ ਬੋਲਿਆ ਲੂਟੋਗੇ ਉਹਨਾਂ ਕਿਤੇ ਬੈ ਵੀ ਬੋਲਿਆ। ਹਾਂਜੀ ਚਲ ਕੇ ਉਹਨਾਂ ਇਹ 15 20 ਮੁੰਡੇ ਆਏ। ਤਰਪਾਨਾ ਲੈ ਕੇ ਆਏ ਮੇਰੇ ਕੋ ਸিসি ਕੈਮਰਾ ਰਿਕਾਰਡਿੰਗ ਹੈ ਮੇਰੀ ਦੁਕਾਨ ਦੇ ਆ ਰਿਕਾਰਡਿੰਗ ਦੇਖ ਸਕਦੇ ਜਾ ਕੇ ਆਂਦੇ ਮੇਰੀ ਸੋਨੇ ਚੈਨ ਲਾ ਕੇ ਲੱਗੇ ਠੀਕ ਹੈ ਸੋਨੇ ਚੈਨ ਲਾ ਕੇ ਮੈਨੂੰ ਧਮਕੀ ਦਿੱਤੀ ਜਦ ਤਰਨ ਤੋਂ ਪਹਿਲੇ ਕੋਈ ਸੋਚ ਲਈ ਠੀਕ ਹੈ ਉਹਨਾਂ ਨਾਲ ਜੋ ਉਹਨਾਂ ਨੇ ਕੱਲ੍ਹ ਲਿਆ ਕੱਲ੍ਹ ਲਿਆ 1200 ਦਾ ਉਹ ਮੇਰੀ ਵਾਰੀ ਹੈ ਕੋਈ ਗੱਲ ਨਹੀਂ ਫਿਰ ਕੀ ਹੈ ਕਾਨੂੰਨ ਸਭ ਲਈ ਇੱਕ ਵਾਰ ਪਰ ਅਮਤਰੀ ਰੋਈ ਸਭ ਗੱਲ ਹੋਈ ਕਿ ਸਾਰੀ ਗੱਲ ਕੀ ਸੀ ਮਾਮਲਾ ਕੀ ਆ ਮਾਮਲਾ ਆ ਆਰਡਰ ਲੇਟ ਪਿੱਛੇ ਬਸ ਹਾਤੀ ਲਾਈ ਨਹੀਂ ਆਰਡਰ ਤੁਹਾਡੇ ਵੱਲੋਂ ਲੇਟ ਸੀ ਜਾਂ ਜਮੈਟੋ ਵੱਲੋਂ ਡਿਲੀਵਰੀ ਲੇਟ ਸੀ ਨਹੀਂ ਜਮੈਟੋ ਦਾ ਆਰਡਰ ਨਹੀਂ ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਅੱਛਾ ਮਤਲਬ ਸਿਟਿੰਗ ਸੀਗੀ ہاں ਸਿਟਿੰਗ ਸੀ ਅੰਦਰ ਠੀਕ ਆ ਠੀਕ ਆ ਹੁਣ ਆਏ ਦੱਸਦੇ ਦਾਤ ਲਾ ਕੇ ਦਾਤ ਮਾਰੇ ਕਿਰਪਾਨਾ ਮਾਰੀ ਮੇਰੇ ਛੋਟੇ ਭਾਈ ਸਾਹਿਬ ਤੇ ਉਹ ਮਰ ਗਿਆ ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਏ ਨਹੀਂ ਉਹ ਤਾਂ ਜੀ ਮੋਕੇ ਦੇ ਦਿੱਤੇ ਜਿੰਨਾ ਗੱਦੀ ਦੇਖੋ ਕਿੰਨੀ ਹੋ ਗਈ ਮਤਲਬ ਕਿ 8:30 ਵ ਕਿੰਨੇ ਵਕਾਸੀ ਹੋ ਗਏ ਜਿਹੜੇ ਬੰਦੇ ਨੇ ਰੈਗੂਲਰ ਕਸਟਮਰ ਨਹੀਂ ਜਾਂ ਪਹਿਲੀ ਵਾਰ ਆਏ ਕੌਣ ਤਿੰਨ ਮੁੰਡੇ ਰੈਗੂਲਰ ਆਉਂਦੇ ਸੀ ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਡਾਤੀ ਹੋਈ ਗਿੱਦੂ ਗਿੱਦੂ ਉਹ ਪਹਿਲੀ ਈ ਆਇਆ ਸੀ ਠੀਕ ਆ ਮੈਨੂੰ ਕਿਸੇ ਬੁੜੇ ਦਾ ਫੋਨ ਵੀ ਆਇਆ ਸੀ ਕਿ ਤੂੰ ਇੱਧਰ ਤੋਂ ਰੋਇਆ ਮੈਂ ਕਿਹਾ ਮੈਂ ਦੁੱਧ ਨੂੰ ਹੋਣਾ ਠੀਕ ਆ ਅੱਛਾ ਮੈਂ ਉਹਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ ਤੂੰ ਇੱਧਰ ਤੋਂ ਰੋਇਆ ਮੈਂ ਕਿਹਾ ਮੈਂ ਦੋ ਬਿੱਲ ਹਾਂ ਕਿ ਹੋਣ ਲੱਗਿਆ ਨਹੀਂ ਉਹਨਾਂ ਨੇ ਕੀਤਾ ਜੇ ਤੁਹਾਡੇ ਕਿਸੇ ਤੁਹਾਡੇ ਕਿਸੇ ਵਗ ਦੀ ਗੱਲ ਆ ਸਰ ਤੁਹਾਨੂੰ ਜਿਹੜਾ ਫੋਨ ਆਇਆ ਮੈਨੂੰ ਫੋਨ ਆਇਆ ਮੇਰੇ ਮ ਰਾਹੁਲ ਨਾ ਦੇ ਇੱਕ ਵਿਅਕਤੀ ਨੇ ਦੱਸਿਆ ਕਿ ਦੁਕਾਨਦਾਰ ਦਾ ਬਿੱਤੇ ਦਿਨੀ ਆਰਡਰ ਦੇ ਵਿੱਚ ਦੇਰੀ ਨੂੰ ਲੈ ਕੇ ਝਗੜਾ ਹੋਇਆ ਸੀ ਇਸ ਮਾਮਲੇ ਬਾਰੇ ਹੁਣ ਨਿਹੰਗ ਬਾਣੇ ਦੇ ਵਿੱਚ ਆਏ ਇੱਕ ਦਰਜਨ ਹਮਲਾਵਰਾਂ ਨੇ ਆਪਣੀਆਂ ਤਲਵਾਰਾਂ ਲਹਿਰਾਉਂਦੇ ਹੋਏ ਦੁਕਾਨ ਤੇ ਹਮਲਾ ਕਰ ਦਿੱਤਾ ਰਾਹੁਲ ਜੀ ਕੀ ਮਾਮਲਾ ਕੀ ਹੋਇਆ ਸਰ ਅੱਜ ਦਾ ਕੋਈ ਰਾਤ ਦਾ ਆਰਡਰ ਸੀ ਇਹਨਾਂ ਦਾ ਉਹਦੇ ਕਰਕੇ ਕੋਈ ਮਾੜੀ ਮੋੜੀ ਮਾਲਕ ਨਾਲ ਹੀ ਗੱਲ ਹੋਈ ਹੈ ਅੱਛਾ ਤੇ ਉਹ ਅੱਜ ਉਸ ਸਿਲਸਿਲੇ ਦੇ ਵਿੱਚ ਆਏ ਸੀ ਇਕਦਮੀ ਉਹਨਾਂ ਨੇ ਹਮਲਾ ਕਰ ਦਿੱਤਾ ਕੋਈ ਬਹਿ ਕੇ ਗੱਲ ਕਰ ਦੇ ਕੋਈ ਗਲਬਤ ਹੁੰਦੀ ਵੀ ਹਾਂ ਵੀ ਕੋਈ ਗਲਤੀ ਜੇ ਹੋਈ ਆ ਤਾਂ ਬੰਦਾ ਬਹਿ ਕੇ ਗੱਲ ਕਰ ਲੈਂਦਾ ਜੀ ਇਕਦਮੀ ਉਹ ਕਾਫੀ ਜਨੇ ਇਕੱਠੇ ਹੋਏ ਆ ਇਕੱਠੇ ਹੋ ਕੇ ਇਕਦਮ ਹਮਲਾ ਕਰਤਾ ਉਹਨਾਂ ਨੇ ਤਿੰਨੇ ਤਿੰਨੇ ਬ੍ਰਦਰ ਮੌਜੂਦ ਸੀ ਇਹ ਕਹਾ ਸੁਣੀ ਅੱਜ ਹੋਈ ਸੀ ਕਿ ਕੱਲ ਰਾਤੀ ਵਿੱਚ ਰਾਤੀ ਰਾਤ ਦੀ ਸਾਡੇ ਦਾਸ ਹੋਏ ਆ 10 ਵਜੇ ਆਰਡਰ ਕੋਈ ਅੰਦਰ ਬੈਠ ਰਹੇ ਸੀ ਉਹਨਾਂ ਦੀ ਰਿਕਾਰਡਿੰਗ ਵੀ ਹੈਗੀ ਆ ਔਰ ਵੋਲਿਊਮ ਵੀ ਹੈ ਕੀ ਹੈ ਹੋਇਆ ਕੀ ਨਹੀਂ ਸਾਰੀ ਜੋੜੀ ਹੈਗੀ ਪਰ ਗਲਤ ਕੰਮ ਹੋਇਆ ਇਹਦੇ ਵਿੱਚ ਕੋਈ ਜਾਨੀ ਬਹੁਤ ਨੁਕਸਾਨ ਹੋ ਸਕਦਾ ਸੀ ਬਰਨਾਕਲਾ ਸ਼ੁਕਰੀਆ ਕਿੰਨਾ ਕਿੰਨਾ ਤੇ ਹਮਲਾ ਹੋਇਆ ਜੀ ਹਾਂਜੀ ਕਿੰਨੇ ਜਾਨੀ ਨੇ ਜਿਨ੍ਹਾਂ ਤੇ ਹਮਲਾ ਹੋਇਆ ਕਿੰਨੇ ਬ੍ਰਦਰ ਅੱਛਾ ਜੀ ਇਹ ਇਸ਼ੂ ਦੁੱਗਲ ਤੇ ਤਿੰਨੇ ਪਰਿਵਾਰਾਂ ਤੇ ਹਮਲਾ ਹੋਇਆ ਹੈ ਅੱਛਾ ਜੀ ਔਰ ਕਾਫੀ 15 ਤੋਂ 15 ਦੀ ਸੰਖਿਆ ਤੋਂ ਜ਼ਿਆਦਾ ਹੀ ਸੀ ਕੁਰਬਾਨਾ ਲੈ ਰਾਈਆਂ ਅੰਦਰ ਬਹੁਤ ਕੌਣ ਸੀਗੇ ਲੋਕ ਰਾਜਸਥਾਨ ਇਹ ਨਯੰਗ ਸਿੰਘ ਸੀ ਜੀ ਹਾਂ ਜੀ ਤੇ ਹੁਣ ਪੁਲਿਸ ਨੂੰ ਕੰਪਲੇਂਟ ਜਿਹੜੀ ਕੀਤੀ ਗਈ ਪੁਲਿਸ ਦੇਖ ਲਓ ਤੁਹਾਡੇ ਸਾਹਮਣੇ 25 ਮਿੰਟ ਹੋ ਗਏ ਨੇ ਹਲੇ ਤੱਕ ਕੋਈ ਆਇਆ ਹੀ ਨਹੀਂ ਹੁਣ ਆਏ ਆ ਦੋ ਦੋ ਮੁਲਾਜ਼ਮ ਅੱਛਾ ਜੀ ਹੈਲੋ ਮਰੇ ਜਾਗਰਤਾ ਫੋਨ ਕਿਉਂਕਿ ਇਤੋਰੀ 200 300 ਮੀਟਰ ਤੇ ਹੀ ਖਾਣਾ ਹੈਗਾ ਆ ਇਤੋ ਹੀ 200 300 ਮੀਟਰ ਤੇ ਖਾਣਾ ਹੈ ਨਾ ਤਿੰਨ ਨੰਬਰ ਖਾਣਾ ਹੈ ਜੀ ਜੀ ਕੋਈ ਪੀਸੀਆਰ ਨਹੀਂ ਆਇਆ ਕੁਝ ਨਹੀਂ ਆਇਆ ਤੁਸੀਂ ਦੇਖੋ ਕਿਵੇਂ ਦੇਰ ਦਿਓ ਕਾਰਜਕਾਰੀ ਨੂੰ ਮਾੜੀ ਕਾਰਗੁਜ਼ਾਰੀ ਹੈ ਸਰਕਾਰ ਦੇਖੋ ਡਿਟੀ ਭਟਕੀਆਂ ਗੱਲਾਂ ਕਰਦੀ ਹੈ ਮਾਨ ਸਾਹਿਬ ਨੂੰ ਚਾਹੀਦਾ ਕਿ ਦੇਖੋ ਪ੍ਰਸ਼ਾਸਨ ਹੀ ਨਹੀਂ ਖਿੱਚ ਸਕਦੇ ਕੀ ਫਾਇਦਾ ਬਹੁਤ ਮਾੜਾ ਹਾਲ ਹੈ ਇੱਥੇ ਪਾਟ ਟੁੱਕ ਹੋ ਜਾਣੀ ਸੀ ਬਹੁਤ ਜ਼ਿਆਦਾ ਕੋਈ ਬੰਦਾ ਹੀ ਚਲੇ ਜਾਣਾ ਸੀ ਚਾਹੇ ਛੜਾਣ ਵਾਲਾ ਮਾਰਿਆ ਜਾਂਦਾ ਚਾਹੇ ਉਦਾਂ ਮਾਰੇ ਜਾਂਦੇ ਕਿੰਨੇ ਲੋਕ ਜ਼ਖਮੀ ਹੋਏ ਨੇ ਜਖਮੀ ਤਿੰਨ ਭਰਾ ਹੋਏ ਨੇ ਤਿੰਨੇ ਬ੍ਰਦਰ ਆ ਜੀ ਅੱਛਾ ਜੀ ਇਸ ਪਹਿਲੇ ਕਿੱਥੇ ਨੇ ਜੀ ਇਸ ਪਿਵਲ ਹਸਪੀਟਲ ਗਏ ਨੇ ਦੁਕਾਨ ਦਾ ਹਾਲ ਦੇਖ ਸਕਦੇ ਹੋ ਤੁਸੀਂ ਕਿੱਦਾਂ ਟੁੱਟ ਪਜ ਹੋਈ ਆ ਇਹਦਾ ਕਿਸੇ ਦਾ ਵਿਚਾਰੇ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਉਹਨੂੰ ਵੀ ਰੋਟੀ ਦੇ ਦਿੰਦੇ ਖਾਣ ਨੂੰ ਕੋਈ ਇੱਦਾਂ ਦੀ ਸਮਾਰ ਧਾਰਮਿਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਇੱਦਾਂ ਦੇ ਦੋਨੋਂ ਭਰਾ ਮਾੜੇ ਤਿੰਨੇ ਭਰਾ ਮਾੜੇ ਨਹੀਂ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਪਹਿਲਾਂ ਵੀ ਨਹੀਂ ਆਉਂਦੇ ਸੀ ਇੱਥੇ ਖਾਣ ਪੀਣ ਨਹੀਂ ਨਹੀਂ ਪਹਿਲੇ ਨਹੀਂ ਆਉਂਦੇ ਕੱਲ ਹੀ ਆਏ ਯਾਰ ਆਤੀ ਬਾਕੀ ਇਹਨਾਂ ਵਾਲੇ ਇਹਨਾਂ ਦੀ ਤੁਹਾਨੂੰ ਪਤਾ ਹੈ ਬਾਜ਼ਾਰ ਸਾਰਾ ਨਾਲ ਹੈ ਫੁੱਟਵੀਂ ਲੈਨਾਂ ਦੀ ਇੰਨਾ ਹੀ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਇੱਥੇ ਤੁਹਾਨੂੰ ਹਰ ਵਾਰੀ ਤਾਂ ਕੋਈ ਵੀ ਚੋਬਾ ਜਾਂਦਾ ਕਿਸੇ ਧਰਮ ਦੀ ਨਿਕਲਦੀ ਅੱਗੇ ਹੋ ਕੇ ਸੇਵਾ ਕਰਦੇ ਆ ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੀ ਹੋਇਆ ਹੈ ਬੈਠ ਕੇ ਵੀ ਕੋਈ ਗੱਲ ਹੋ ਸਕਦੀ ਹੈ ਜ਼ਰੂਰੀ ਨਹੀਂ ਕਿ ਕਿਸੇ ਦਾ ਜਾਨੀ ਮਾਲ ਨਿਕ ਜਾਦਾ ਹੀ ਮਾਰ ਹੀ ਦੇਓ ਤੇ ਉਹਦੇ ਨਾਲ ਤਾਂ ਗੱਲ ਨਹੀਂ ਬਣਦੀ ਤੁਸੀਂ ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਹੇ ਹੋ ਹਾਂਜੀ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ ਸਰ ਮੈਂ ਤਾਂ 3 ਕਿ ਮਹੀਨੇ ਹੋ ਗਏ ਮੈਂ ਇੱਥੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਤਿੰਨ ਤੋਂ ਚਾਰ ਦਿਨ ਪਹਿਲਾਂ ਨੌਜਵਾਨ ਚਾਪ ਖਾਣ ਦੇ ਲਈ ਉਸ ਦੀ ਦੁਕਾਨ ਤੇ ਆਏ ਸਨ ਇਸ ਤਰ੍ਹਾਂ ਉਹਨਾਂ ਨੇ ਆਰਡਰ ਦੇ ਵਿੱਚ ਦੇਰੀ ਨੂੰ ਲੈ ਕੇ ਉਹਨਾਂ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਦੋਵਾਂ ਧਿਰਾਂ ਵਿਚਕਾਰ ਬਹਿਸ ਤੋਂ ਬਾਅਦ ਮਾਮਲਾ ਖਤਮ ਹੋ ਗਿਆ ਸੀ ਇਸ ਤੋਂ ਬਾਅਦ ਹੁਣ ਨਿਹੰਗ ਬਾਣੇ ਦੇ ਵਿੱਚ 15 ਤੋਂ 20 ਨੌਜਵਾਨ ਆਏ ਤੇ ਦੁਕਾਨ ਤੇ ਮੌਜੂਦ ਉਸ ਦੇ ਉੱਤੇ ਤੇ ਉਸ ਦੇ ਭਰਾਵਾਂ ਦੇ ਉੱਤੇ ਹਮਲਾ ਕਰ ਦਿੱਤਾ ਸ਼ਾਮ ਲਈ ਤਾਲਖ ਇਹਨਾਂ ਨੇ ਜਿਸ ਨੇ ਆ ਕੇ ਆਰਡਰ ਦਿੱਤਾ ਸੀ ਉਹ ਤਾਂ ਜਿਆਦਾ ਲੇਟ ਹੋ ਗਿਆ ਆਰਡਰ ਲੇਟ ਦੇ ਉੱਤੇ ਉਹਨਾਂ ਨੇ ਵੀ ਬਾਤ ਕੀਤਾ ਵੀ ਤੁਹਾਡਾ ਕੋ ਲੇਟ ਹੋ ਗਿਆ ਅੱਛਾ ਜੀ ਜੇ ਨੂੰ ਲੇਟ ਹੋਗਾ ਕਿੰਨੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ ਹਮਮ ਇੰਨੀ ਗੱਲ ਜੀ ਥੋੜੀ ਬਾੜੀ ਤੁ ਤੁ ਮਾਰਨਾ ਹੋ ਗਈ ਤੇ ਜ਼ਿੰਦਗੀ ਕਿ ਅੱਜ ਇਹਨਾਂ ਨੇ ਕੇ ਪੇਕਾਰ ਤੋਂ ਜ਼ਿਆਦਾ ਨੇ ਦੁਫਾਨਾ ਮਾਰ ਕੇ ਸਰੀ ਆਮ ਸਾਰੀ ਦੁਕਾਨ ਤੋੜਤੀ ਬਜਾ ਦੇ ਸੇਚਵੀ ਦੁਫਾਨ ਮਾਰੀ ਹੈ ਉਹ ਬਹੁਤ ਵੀ ਗਲਤ ਗੱਲ ਹੈ ਜਿੱਥੇ ਕਿ ਸੀਸੀਟੀਵੀ ਫੁਟੇਜ ਵੀ ਆਈ ਹੈ ਮੇ ਅੰਗ ਸਿੰਘ ਜਿਹੜੇ ਇੱਥੇ ਆਏ ਸੀ ਫਲਾਈਟ ਗਈ ਨੇਂਗ ਸਿੰਘ ਜੱਥੇਬੰਦੀ ਵਾਲੇ ਕਿਹਾ ਹਮਲਾ ਕੀਤਾ ਗਿਆ ਵੇ ਕਿੱਦਾਂ ਦੇਖ ਦੋ ਜੀ ਦੇਖੋ ਨੇਂਗ ਸਿੰਘ ਜੱਥੇਬੰਦੀਆਂ ਇਹ ਇਸ ਕਗੇ ਨਹੀਂ ਹੈ ਕਿ ਸਾਡੇ ਦੇ ਪਬਲਿਕ ਤੇ ਯਾਰ ਇਹਨਾਂ ਨੂੰ ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖਾ ਗਿਆ ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇਦਾਂ ਤੇਜ਼ ਜ਼ਿਆਦਾ ਹਮਲੇ ਕਰੋ ਕਿ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ ਮੈਂ ਕਿ ਹਾਲੇ ਟਾਈਮ ਕੁਝ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਅਦਾ ਤਾਂ ਹੋ ਰਹੀ ਹੈ ਤੇ ਅਸੀਂ ਆਮ ਇਦਾਂ ਚੱਲਦਾ ਬਾਜ਼ਾਰ ਦੇ ਵਿੱਚ ਤੁਸੀਂ ਇਹੋ ਜੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਤੇ ਕੀ ਮੈਸੇਜ ਆਏਗਾ ਤੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਪੁਲਿਸ ਪਹੁੰਚੀ ਸੀ ਕਿੱਦਾਂ ਦੇਖਦੇ ਹੋ ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਥਾਣਾ ਵੀ ਹੈਗਾ ਆਪਾਂ ਕਦਮ ਗਿਣ ਕੇ ਕੱਲੀ 100 ਕਦਮ ਤੇ ਦੂਰੀ ਦੇ ਐਸ਼ ਹੂੰ ਹੁਣ ਵੀ 20 ਘੰਟੇ ਬਾਅਦ ਵੀ ਕੋਈ ਪੁਲਿਸ ਨਹੀਂ ਪਹੁੰਚੀ ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ ਹੂੰ ਤੇ ਹੁਣ ਆਪ ਚੱਲ ਕੇ ਇੱਥੇ ਆਏ ਵਾ ਰਿਪੋਰਟ ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ ਕੀ ਗਿਆ ਗਿਆ ਉਹਨਾਂ ਪੁਲਿਸ ਵਾਲੇ ਨੇ ਹੁਣ ਬਿਆਨ ਲਿਖਿਆ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਬਸ ਇਹੀ ਕਿਹਾ ਲਿਖਿਆ ਠੀਕ ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ ਦੇਖੋ ਕਾਰਵਾਈ ਹੁਣ ਇਹਨਾਂ ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤਾਂ ਬਿਲਕੁਲ ਹੀ ਗਲਤ ਹੈ ਅੱਜ ਇਹਨਾਂ ਦੇ ਕੀਤੇ ਕੱਲ੍ਹ ਅਗਲੇ ਦਿਨ ਹੋਰ ਤੇ ਕਰੇ ਤੁਸੀਂ ਸਰ ਇਸ ਇਲਾਕੇ ਦੇ ਇਸ ਇਲਾਕੇ ਦੇ ਕੀ ਕਾਊਂਸਲਰ ਨੰਬਰ 26 ਦਾ ਕਾਊਂਸਲਰ ਸਾਹਿਬ ਕਿੱਦਾਂ ਦੇ ਰਹੇ ਸਰ ਜਿੰਦਾ ਕਿ ਦਿਨ ਦਿਹਾੜੇ ਜਿਹੜੇ ਕਿ ਇਦਾਂ ਵਾਰਦਾਤਾਂ ਹੋ ਰਹੀਆਂ ਨੇ ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ ਦੇਖੋ ਇਹ ਇਹ ਇੰਡੀਜ ਕਾਫੀ ਹੱਦ ਤੱਕ ਉਸ ਨੂੰ ਨਹੀਂ ਦੇਦੀ ਹੈ ਕਿ ਗਦਰ ਵੱਲੋਂ ਸਰਕਾਰ ਨੇ ਨਹੀਂ ਦੇਦੀ ਹੈ ਕਿਉਂਕਿ ਅਗਰ ਜਲਦੀ ਆ ਜਾਣਗੇ ਤਾਂ ਔਰ ਕਾਫੀ ਟਾਈਮ ਲੱਥੇ ਹੋ ਯਾਰ ਝਗੜਾ ਜਲਦੀ ਇਹਨਾਂ ਨੂੰ 200-300 ਦੇ ਬਾਅਦ ਵੀ ਉੱਤੇ ਪਹੁੰਚ ਨਹੀਂ ਸਕਿਆ ਇਹ ਪੁਲਿਸ ਨਹੀਂ ਦਖਲਦੀ ਠੀਕ ਪੀੜਪ ਦਾ ਕਹਿਣਾ ਹੈ ਕਿ ਅਪਰਾਧ ਕਰਨ ਤੋਂ ਪਹਿਲਾਂ ਉਸ ਨੂੰ ਕਿਸ਼ਨਪੁਰਾ ਦੇ ਇੱਕ ਵਿਅਕਤੀ ਦਾ ਫੋਨ ਆਇਆ ਫੋਨ ਤੇ ਉਸ ਵਿਅਕਤੀ ਨੇ ਉਸ ਨੂੰ ਦੁਕਾਨ ਤੋਂ ਇੱਕ ਪਾਸੇ ਹਟਣ ਦੇ ਲਈ ਕਿਹਾ ਕਿਉਂਕਿ ਹਮਲਾਵਰ ਉਸ ਦੀ ਦੁਕਾਨ ਤੇ ਅਪਰਾਧ ਕਰਨ ਆ ਰਹੇ ਸਨ ਪੁਲਿਸ ਮੌਕੇ ਤੇ ਪਹੁੰਚੀ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਅੱਗੇ ਹਾਂ ਦੇਖੋ ਮਿਲ ਆਜੋ ਦੇ ਵਿੱਚ ਇਹ ਦੁਕਾਨਦਾਰ ਹੈ ਦੁੱਗਲ ਵਾਲੇ ਔਰ ਇਹਨਾਂ ਦੇ ਅੰਦਰ ਆ ਗਏ ਸਰਪਨਾ ਮਾਰਗੇ ਇਹਨਾਂ ਨੂੰ ਇਹਨਾਂ ਦੀ ਦੁਕਾਨ ਦਾ ਤੁਸੀਂ ਆ ਗਏ ਮੀਡੀਆ ਵਾਲੇ ਸਾਰੇ ਦੇਖਦੇ ਹੋ ਤੁਸੀਂ ਇੱਥੋਂ ਤੁਸੀਂ ਲਾਈਨ ਆਰਡਰ ਦਾ ਦੇਖ ਲਓ ਵੀ ਕਿਹੋ ਜਿਹਾ ਲਾਤਾ ਜੀ ਜੀ ਗੱਲ ਕਰੀਏ ਬੇਰੀ ਸਾਹਿਬ ਕੁਝ ਹੀ ਮਤਲਬ ਕਿ 100 ਤੋਂ 150 ਮੀਟਰ ਦੀ ਦੂਰੀ ਤੇ ਉੱਤੇ ਥਾਣਾ ਹੈ ਹਾਂਜੀ ਲੇਕਿਨ ਫਿਰ ਵੀ ਐਡੀ ਵੱਡੀ ਬਾਤਾਂ ਹੋ ਜਾਂਦੀਆਂ ਥਾਣੇ ਦੇ ਐਸਐਚਓ ਸਾਹਿਬ ਆਏ ਸੀਗੇ ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਸ਼ਹਿਰ ਦੇ ਕੀ ਹਾਲਾਤ ਚ ਸੀਗੇ ਕੀ ਹਾਲਾਤਾਂ ਸੀ ਤੁਸੀਂ ਦੱਸ ਦਿਓ ਮੈਂ ਤੇ ਤੁਹਾਨੂੰ ਮੈਂ ਹੁਣ ਇਹਦਾ ਕੀ ਹਾਲਾਤ ਸੁਵਿਧਾ ਹੈ ਨਾ ਸੀਗੇ ਜਿਹੜੇ ਐਸ ਐਚਓ ਸਾਹਿਬ ਆਏ ਸੀਗੇ ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ ਤੁਸੀਂ ਸਾਰਿਆਂ ਨੇ ਆਪ ਹੀ ਦੇਖੇ ਸਭ ਇਹੀ ਕਾਰਨ ਸੀਗਾ ਕਿ ਜਿਹਨੇ ਮੇਸੇਜ ਨਹੀਂ ਪੁੱਛਿਆ ਸੀ ਤੇਹੀ ਹਾਲਾਤ ਤੁਸੀਂ ਜਾਣਦੇ ਹੋ ਇਹ ਕਾਰਨ ਤੇ ਕਿਸ ਤਰ੍ਹਾਂ ਦੇ ਦਿਓ ਇਹ ਹਾਲਾਤਾਂ ਜਾਣਾ ਉਹਨਾਂ ਦਾ ਇਹੀ ਲਾਹਤ ਹੋਣਾ ਵੀ ਇੱਥੇ ਕਰਕੇ ਮੋਕੇ ਨਹੀਂ ਆਉਂਦੇ ਇਹ ਗੱਲ ਸੋਚੋ ਸਾਬ ਜੀ ਵੀਰ ਵਰਗਾ ਕਿਤੇ ਨਹੀਂ ਮਿਲਦਾ ਨਹੀਂ ਨਹੀਂ ਵੀਰ ਜੀ ਵੀਰ ਜੀ ਵੀਰ ਜੀ ਕਿਤਨੇ ਕਿਤਨੇ ਲੋਅਰ ਆਰਡਰ ਦੀ ਜੀ ਕਿਤੇ ਦੀ ਗੱਲ ਕਰੀਏ ਤੇ ਹਾਲਾਤ ਕਿਤੇ ਨੇ ਨਜ਼ਰ ਆਉਂਦੇ ਨੇ ਤੁਹਾਨੂੰ ਕੋ ਜੋ ਸਾਰੀਆਂ ਚੌਕੀਆਂ ਥਾਣਿਆਂ ਤੋਂ ਪੈਸੇ ਮੰਗਣੇ ਆ ਤੇ ਪਰ ਹਲਾਤ ਇਦਾਂ ਵੀ ਹੋਣੇ ਆ ਆਪਾਂ ਲਾਇਨ ਆਰਡਰ ਵਾਲੇ ਪਾਸੇ ਤੇ ਦੇਖਦੇ ਨਹੀਂ ਪਏ ਅਸੀਂ ਦੂਸਰੇ ਪਾਸੇ ਦੇਖੀ ਜਾਂਦੇ ਪਏ ਆ ਔਰ ਅੱਜ ਜੋ ਮਿਲਾਪ ਜੋ ਉਹਦੇ ਵਿੱਚ ਦੁੱਗਲ ਜਾਂ ਵਾਲਿਆਂ ਦੇ ਹਾਲਾਤ ਹੋਏ ਆ ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ ਫਰਾਂ ਜਾ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਤਰਪਾਨਾ ਮਾਰੀਆਂ ਇੱਕ ਲੜਕੇ ਦੇ ਸਿਰ ਤੇ ਲੱਗੀਆਂ ਹੋ ਹਸਪੀਟਲ ਦੇ ਵਿੱਚ ਆ ساری ਦੁਕਾਨ ਤੋੜ ਗਏ ਇਹਨਾਂ ਦੀ ਚੈਨੀ ਚੂਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਸੀ ਉਹ ਖੁਰਦ-ਬੁਰਦ ਕਰਕੇ ਗਏ ਹੈ ਲੇਕਿਨ ਪੁਲਿਸ ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਮੈਂ ਤਾਂ ਬੇਈ ਸਾਹਿਬ ਬੜੇ ਕੰਮ ਕਰਦੇ ਨੇ ਉਹ ਮਾੜੇ ਨੇ ਜਿਹੜਾ ਲੋਕਾਂ ਕੋਲ ਕਰਦੇ ਨੇ ਚੰਗੇ ਰਹਿੰਦੇ ਹਾਂ ਆਏ ਲਾਤੀ ਇਹੋ ਜੀ ਆਮ ਮਨੁੱਖੀ ਪਰਟੀਕਲ ਜਿਹੜੇ ਕੰਮ ਕਰਦੇ ਚੰਗੇ ਆ ਜਿਹੜੇ ਵਪਾਰ ਕਰਦੇ ਜਿਹੜੇ ਮਿਹਨਤ ਕਰਦੇ ਆ ਉਹਨਾਂ ਦੇ ਅੱਜ ਲਾਤ ਮਿੱਤੀ ਨੂੰ ਸਾਨੂੰ ਇਨਫਾਰਮੇਸ਼ਨ ਮਿਲੀ ਹੈ ਕਿ ਤਕਰੀਬਨ 9 ਵਜੇ ਦੇ ਕਰੀਬ ਉਹ ਜੀ ਹੰਗ ਸਿੰਘਾਂ ਦੇ ਬਾਣੇ ਦੇ ਵਿੱਚ 10 ਤੋਂ 12 ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋ ਘਰ ਨੇ ਦੁੱਗਣ ਗੁਰਗਨ ਇਹਨਾਂ ਨਾਲ ਮਾਰਕੁੱਟ ਕੀਤੀ ਹੈ ਦੁਕਾਨਦਾਰ ਵੀ ਤੋਰਪਾਨ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ ਤੇ ਇਹਦੀ ਵਜ੍ਹਾ ਰਮਜੀਤ ਜੀ ਇਹ ਦੱਸੀ ਜਾ ਰਹੀ ਹੈ ਕਿ ਕੱਲ 203 ਜਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਹਨਾਂ ਨਾਲ ਆਰਡਰ ਪਲੇਸ ਕੀਤਾ ਸੀਗਾ ਉਹ ਆਰਡਰ ਲੇਟ ਹੋ ਗਿਆ ਸੀਗਾ ਜਿਹਦੇ ਕਾਰਨ ਇਹਨਾਂ ਦੀ ਉਹਨਾਂ ਦਾ ਬੈਸੂ ਸੱਇਆ ਹੋ ਗਿਆ ਤੇ ਇੱਕ ਹੋਰ ਜੀ ਜਿਹੜਾ ਵੇ ਬੈਸ ਕਰਕੇ ਉਹ ਇੱਕ ਹੋਰ ਜੀ ਇੱਕ ਉਹਨਾਂ ਦੇ ਮਿੱਤੇ ਬਰੋ ਆਪਣਾ ਭਾਈ ਜੀ ਉਹਦੇ ਬਦਲਾ ਸਰੂਪ ਜੀ ਇੱਥੇ ਆ ਕੇ ਉਹਨਾਂ ਨੇ ਆ ਕੁਝ ਹੀ ਘਟਨਾ ਨੂੰ ਵੰਕ ਰਿਹਾ ਹੈ ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ ਬਿਆਨ ਦਿੱਤੇ ਜਿਹੜਾ ਵੈ ਤੇ ਸਖਤ ਤੌਰਾਂ 'ਤੇ ਵਿੱਚ ਪਤਾ ਕਰਜ ਕੀਤਾ ਜਾ ਰਿਹਾ ਹੈ ਮੌਕੇ ਦੀ ਸਾਰੀ ਵੀਡੀਓ ਜਿਹੜੀ ਫੁਟੇਜ ਹੈ ਉਹ ਵੀ ਲੈ ਲਈ ਹੈ ਰਿਕਾਰਡਿੰਗ ਕਰ ਲਿਆ ਦਾ ਤੇ ਇਹਦੀ ਸਾਰੀ ਸੀਨ ਆਫ ਕ੍ਰਾਈਮ ਦੀ ਰਿਕਾਰਡਿੰਗ ਕਰਕੇ ਤੇ ਐਫਆਰ ਜਾਰਜੀ ਪੈਂਦੇ ਜਿਹੜਾ ਵੈ ਬੰਦਿਆਂ ਤੇ ਰੀਡ ਕੀਤੀ ਗਈ ਹੈ ਤਾਂ ਇਸ ਤਰ੍ਹਾਂ ਦੇਖੋ ਤੁਸੀਂ ਸੀਸੀਟੀਵੀ ਫੁਟੇ ਹੀ ਦੇਖਿਓ ਰ ਵਿੱਚ ਕੀ ਦੇਖਣ ਨੂੰ 10 ਤੋਂ 12 ਜਾਣੇ ਜਿਹੜੇ ਦਸੂਤ ਕੀ ਆਏ ਹੈ ਕਿ ਇਹਨਾਂ ਨੇ ਪੱਟੇ ਵਿਸ਼ੇਸ਼ਾਨੀ ਦੀ ਦੋਸ਼ਿਤ ਕੀਤਾ ਹੈ ਤਾਂ ਕਿੰਨੇ ਕਿ ਲੋਕ ਜੜੇ ਕਾਇਲ ਹੋ ਤੋ ਇਹਨਾਂ ਦੇ ਬ੍ਰਦਰ ਜਿਹਨੇ ਹਸਪਤਲ ਦਾਖਲ ਨੇ ਇੱਕ ਜਿਹੜੀ ਬ੍ਰਦਰ ਨੇ ਉਹਨੂੰ ਵੀ ਥੋੜੀ ਚੀਕੀ ਕੀ ਹਾਲ ਹੈ ਆਪਣੇ ਉਹ ਤਾਂ ਠੀਕ ਨੇ ਜੀ ਉਹ ਲੋਕਾਂ ਵਿੱਚ ਨਹੀਂ ਹੈ ਤੇ ਤੀਜੇ ਬ੍ਰਦਰ ਕੋਲੋਂ ਇੱਥੇ ਵੀ ਜਿਨਾ ਦੇ ਸਟੇਟਮੈਂਟ ਆ ਸਰ ਕੁਛੀ ਦੂਰੀ ਦੇ ਜਿਹੜਾ ਥਾਣਾ ਪੈਂਦਾ ਵੇ ਬੜਾ ਥਾਣਾ ਕੁਛੀ ਦੂਰੀ ਦੇ ਉੱਤੇ ਪੈਂਦਾ ਹੈ ਤੇ ਐਡੀ ਵੱਡੀ ਵਾਗਦਾਤ ਹੋ ਜਾਂਦੀ ਹੈ ਸਮ